ਟੈਸਟ ਕਰਾਉਂਦੇ ਨੇ ਇੱਥੇ ਆਪਦੀ ਕਰਾ ਕੇ ਲਿਆਵਾਂਗੇ।
ਜਿਹੜਾ ਚੌਬੰਟਾ ਜਿਹੜਾ ਚੌਬੰਟਾ ਪਹਿਲਾਂ ਹੀ ਪੱਕੇ।
ਹਾਂਜੀ, ਪਹਿਲਾਂ ਤਾਂ ਇਹ ਨਹੀਂ ਕਦੇ
ਨਾ ਜੀ, ਜਿਹੜਾ ਜਿੱਤ ਗਿਆ ਪਹਿਲਾ ਮੁੱਖ ਮੰਤਰੀ ਤੁਸੀਂ।
ਹਾਰੇ ਹੋ ਤਾਂ ਕਈ ਆਦਮੀ।
ਵੋਟਾਂ ਮੰਗਣ ਤਾਂ ਬਹੁਤ ਆਉਂਦੇ ਨੇ, ਸਿੱਧੀ ਜੀ ਗੱਲ ਆ, ਸਹੀ ਗੱਲ ਆ।
ਸਹੀ ਹੈ ਜੀ, ਸਹੀ ਹੈ, ਸਹੀ ਗੱਲ ਹੈ।
ਉਧਰੋਂ ਵੀ ਆਉਂਦੇ ਆ।
ਨਹੀਂ, ਹੁਣ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਦੋ ਵਾਰੀ ਆਓ ਦਿਨ ਚ, ਪੰਜ ਵਾਰੀ ਆਓ। ਅੰਦਰ ਉਦਘਾਟਨ ਕਰਨ ਗਿਆ ਤਾਂ ਬਜ਼ੁਰਗ ਬੈਠਾ ਸੀ, ਉਹਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਉਹ ਕਹਿੰਦਾ, ਪੁੱਤ, ਪੱਚੀ ਕਿਲੋਮੀਟਰ ਜਾਣਾ ਪੈਂਦਾ ਤੇ ਆਲੇ ਦੁਆਲੇ। ਤੁਹਾਨੂੰ ਪਤਾ ਹੀ ਹੋਣਾ ਕਿ ਪੱਚੀ ਕਿਲੋਮੀਟਰ ਥੋੜੀ ਜਿਹੀ ਦਵਾਈ ਲੈਣ ਵਾਸਤੇ ਜਾਣਾ ਪੈਂਦਾ। ਤੇ ਨਾਲ ਉਹਨੇ ਜਿਹੜੀ ਗੱਲ ਕਹੀ, ਕਹਿੰਦਾ ਜਿੱਤਿਆ ਹੋਇਆ ਮੁੱਖ ਮੰਤਰੀ ਸਾਡੇ ਪਿੰਡ ਪਹਿਲੀ ਵਾਰ ਆਇਆ, ਹਾਰ ਹੂਰ ਕੇ ਤਾਂ ਆ ਜਾਂਦੇ ਆ, ਕਹਿੰਦਾ ਵੋਟਾਂ ਵੋਟਾਂ ਮੰਗਣਾ।
ਪਿੱਛੇ ਕਰਾਂ।
ਆਪਣੇ ਸਾਰੇ ਪੰਜਾਬ ਨੂੰ, ਤੁਹਾਨੂੰ ਮੈਂ ਆਪਦਾ ਪਰਿਵਾਰ ਮੰਨਦਾ।
ਬਹੁਤ ਤੁਹਾਡਾ ਪਿੰਡ ਹੈ ਸਰ।
ਮੰਮੀ ਨੂੰ ਪਤਾ
ਕਹਿੰਦੇ ਮਾਨ ਸਾਹਿਬ ਨੇ ਪਿੰਡ ਲੱਭ ਲਿਆ। ਮੈਂ ਕਿਹਾ ਜੀ ਇਹ ਥੋੜਾ ਕੋਈ ਜੀਪੀਐਸ ਕਰਕੇ
ਨਾ ਨਾ
ਗੁਰੂ ਦਾ ਸਾਡੇ
ਇਹ ਉਹਦਾ ਬਲਦੇਵ ਸਰਾਂ ਦਾ ਪਿੰਡ ਹੈ।
ਸਰ ਤਾਂ ਮੈਂ ਵੀ ਹੋ ਸਕਦਾ ਹੈ ਨਹੀਂ ਸਰ, ਦਸ ਕਿਲੋਮੀਟਰ ਦੇ ਤਾਂ ਹੈ ਹੀ ਨਹੀਂ ਸੀ।
ਮੈਂ ਬਹੁਤ ਆ ਬੈਠੋ, ਲਓ ਦਵਾਈ ਲਓ। ਤੇ ਇੱਥੇ ਦਵਾਈ ਆ ਗਈ।
ਸਤਿ ਸ਼੍ਰੀ ਅਕਾਲ ਸਰ।
ਫਾਰਮਾਸਿਸਟ ਨੂੰ ਸਾਰੇ ਮੈਡੀਸਨ ਦੀ
ਲਓ, ਜਿੰਨੀ ਮਰਜ਼ੀ ਲਓ, ਟੈਸਟ ਕਰਾਉਂਦੇ ਨੇ ਇੱਥੇ ਆਪਦੀ ਕਰਾ ਕੇ ਲਿਆਵਾਂਗੇ।
ਜਿਹੜਾ ਚੌਬੰਟਾ ਜਿਹੜਾ ਚੌਬੰਟਾ ਪਹਿਲਾਂ ਹੀ ਪੱਕੇ।
ਹਾਂਜੀ, ਪਹਿਲਾਂ ਤਾਂ ਇਹ ਨਹੀਂ ਕਦੇ
ਨਾ ਜੀ, ਜਿਹੜਾ ਜਿੱਤ ਗਿਆ ਪਹਿਲਾ ਮੁੱਖ ਮੰਤਰੀ ਤੁਸੀਂ।
ਹਾਰੇ ਹੋ ਤਾਂ ਕਈ ਆਦਮੀ।
ਵੋਟਾਂ ਮੰਗਣ ਤਾਂ ਬਹੁਤ ਆਉਂਦੇ ਨੇ, ਸਿੱਧੀ ਜੀ ਗੱਲ ਆ, ਸਹੀ ਗੱਲ ਆ।
ਸਹੀ ਹੈ ਜੀ, ਸਹੀ ਹੈ, ਸਹੀ ਗੱਲ ਹੈ।
ਉਧਰੋਂ ਵੀ ਆਉਂਦੇ ਆ।
ਨਹੀਂ, ਹੁਣ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਦੋ ਵਾਰੀ ਆਓ ਦਿਨ ਚ, ਪੰਜ ਵਾਰੀ ਆਓ, ਕੋਈ ਦਵਾਈ ਮਹਿੰਗੀ ਹੋਵੇ, ਸਸਤੀ, ਸਾਰੀ ਤੁਹਾਨੂੰ ਮੁਫਤ ਮਿਲੇਗੀ। ਰੱਖਾਂਗੇ, ਡਾਕਟਰ ਆਉਣਗੇ ਰੋਜ਼, ਹਨਾ? ਪੂਰਾ ਤੁਹਾਡਾ ਰਿਕਾਰਡ ਬਣਾ ਕੇ ਕੰਪਿਊਟਰ ਤੇ ਚਾੜਾਂਗੇ ਤਾਂ ਕਿ ਤੁਸੀਂ ਕਿਤੇ ਵੀ ਜਾਓ, ਤੁਹਾਨੂੰ ਵੀ ਪਤਾ ਲੱਗੇ ਵੀ ਮੈਂ ਆਹ ਡਾਕਟਰ ਕੋਲ ਜਾ। ਬਹੁਤ ਬਹੁਤ
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਆਪਣੇ ਪਾਰਟੀ ਦੇ ਲੀਡਰਾਂ ਦੀ ਬੇਟੀ ਹੈ। ਡੀਐਮਸੀ ਤੋਂ ਪੜ੍ਹੀ ਹੈ ਸਰ, ਮੈਂ ਵੀ ਡੀਐਮਸੀ ਤੋਂ ਪੜ੍ਹਿਆ। ਡਾਕਟਰ ਜੀ ਸੂਟ ਹੈ ਜੀ, ਬਹੁਤ ਐਮੀਨੈਂਟ ਗੈਸਟ੍ਰੋਲੋਜਿਸਟ ਹੈ, ਬੜਾ ਮਸ਼ਹੂਰ ਹੈ।
ਬਹੁਤ ਬਹੁਤ।
ਚੰਗਾ ਜੀ। ਇਤਿਹਾਸਕ ਨਗਰੀ ਚੌਕੇ ਔਰ ਆਲੇ ਦੁਆਲੇ ਦੇ ਪਿੰਡਾਂ ਤੋਂ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਬਠਿੰਡੇ ਤੋਂ ਤੇ ਰਾਮਪੁਰੇ ਤੋਂ ਤੇ ਆਲੇ ਦੁਆਲੇ ਤੋਂ ਮੀਡੀਆ ਦੇ ਸੱਜਣ ਸਾਡੇ, ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ ਲੰਬਾ ਚੌੜਾ ਭਾਸ਼ਣ ਨਹੀਂ ਦੇਣਾ, ਕਿਉਂਕਿ ਅੱਜ ਦਾ ਦਿਨ ਜਿਹੜਾ ਉਹ ਸਿਹਤ ਨਾਲ ਲਿੰਕਡ ਹੈ। ਪੰਜਾਬ ਦੇ ਵਿੱਚ ਨਵੀਂ ਸਿਹਤ ਕ੍ਰਾਂਤੀ ਚਲਾਈ ਹੋਈ ਹੈ ਅਸੀਂ। ਅੱਜ ਚੌਕੇ ਤੋਂ ਮੈਂ ਇੱਕ ਆਮ ਆਦਮੀ ਕਲੀਨਿਕ ਦਾ ਉਦਘਾਟਨ ਕੀਤਾ, ਪਰ ਨਾਲ ਨਾਲ ਉਨੱਤੀ ਜਗ੍ਹਾ ਤੇ ਹੋਰ ਉਦਘਾਟਨ ਹੋ ਗਿਆ, ਯਾਨੀ ਕਿ ਅੱਜ ਤੀਹ ਆਮ ਆਦਮੀ ਕਲੀਨਿਕ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਖੁੱਲ੍ਹ ਗਏ ਨੇ। ਤੇ ਇਹ ਅਸੀਂ ਵਾਅਦਾ ਵੀ ਕੀਤਾ ਸੀ ਜਦੋਂ ਵੋਟਾਂ ਵੇਲੇ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸੇਵਾਵਾਂ ਦੇਵਾਂਗੇ। ਦਿੱਲੀ 'ਚ ਇਹ ਕਾਮਯਾਬ ਹੋ ਚੁੱਕਿਆ ਤਰੀਕਾ, ਪਰ ਦਿੱਲੀ 'ਚ ਉਹਨਾਂ ਨੂੰ ਕਾਮਯਾਬ ਕਰਨ ਨੂੰ ਤਿੰਨ ਚਾਰ ਸਾਲ ਲੱਗ ਗਏ ਸੀ। ਦਿੱਲੀ 'ਚ ਜਗ੍ਹਾ ਦੀ ਕਮੀ ਰਹਿੰਦੀ ਹੈ, ਉਹਨਾਂ ਨੂੰ ਛੋਟੇ-ਛੋਟੇ ਪਲਾਸਟਿਕ ਦੇ ਐਦਾਂ ਘਰ ਟਾਈਪ ਬਣਾਉਣੇ ਪਏ। ਪਰ ਪੰਜਾਬ 'ਚ ਆਪਣੇ ਕੋਲੇ ਜਗ੍ਹਾ ਦੀ ਕੋਈ ਕਮੀ ਨਹੀਂ। ਤੇ ਉੱਤੋਂ ਦਿੱਲੀ 'ਚ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਆਈਆਂ ਸੀ, ਉਹ ਉਹਨਾਂ ਤੋਂ ਸਿੱਖ ਕੇ ਆਪਾਂ ਨੇ, ਉਹਨਾਂ ਨੇ ਚਾਰ ਪੰਜ ਸਾਲ 'ਚ ਉਹਨਾਂ ਕੀਤਾ ਸੀ, ਆਪਾਂ ਦੋ ਢਾਈ ਸਾਲ ਦੇ ਵਿੱਚ ਉਦੋਂ ਵੱਧ ਕਰਕੇ ਦਿਖਾਤਾ। ਤੇ ਦਿੱਲੀ ਦੇ ਵਿੱਚ ਮੁਹੱਲਾ ਕਲੀਨਿਕ ਕਾਮਯਾਬ ਨੇ, ਜਿਹਨੂੰ ਦੁਨੀਆ ਭਰ ਦੇ ਵੱਡੇ ਵੱਡੇ ਲੋਕ ਦੇਖਣ ਆਉਂਦੇ ਆ। ਪੰਜਾਬ ਦੇ ਵਿੱਚ ਵੀ ਕਾਮਯਾਬ ਨੇ। ਆਪਾਂ ਕੀ ਕਰਦੇ ਸੀ, ਹਰ ਛੋਟੀ ਜਿਹੀ ਬਿਮਾਰੀ ਪਿੱਛੇ ਸਿਰ ਦੁਖਦਾ ਹੈ, ਇੱਕ ਦੋ ਦਿਨ ਤਾਂ ਆਪਾਂ ਦੇਖਦੇ ਹਾਂ ਵੀ ਚਲੋ ਹਟ ਜੂ ਯਾਰ, ਕੱਲ੍ਹ ਨੂੰ ਹਟ ਜੂ। ਜਦੋਂ ਵੱਧ ਜਾਂਦਾ ਫਿਰ ਆਪਾਂ ਰਾਮਪੁਰੇ ਫੂਲ ਜਾਂਦੇ ਹਾਂ ਜਾਂ ਇੱਧਰ ਉੱਧਰ ਜਾਂਦੇ ਹਾਂ। ਮੈਂ ਅੰਦਰ ਉਦਘਾਟਨ ਕਰਨ ਗਿਆ ਤਾਂ ਬਜ਼ੁਰਗ ਬੈਠਾ ਸੀ, ਉਹਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਉਹ ਕਹਿੰਦਾ, ਪੁੱਤ ਪੱਚੀ ਕਿਲੋਮੀਟਰ ਜਾਣਾ ਪੈਂਦਾ ਤੇ ਆਲੇ ਦੁਆਲੇ, ਤੁਹਾਨੂੰ ਪਤਾ ਹੀ ਹੋਣਾ ਕਿ ਪੱਚੀ ਕਿਲੋਮੀਟਰ ਥੋੜ੍ਹੀ ਜਿਹੀ ਦਵਾਈ ਲੈਣ ਵਾਸਤੇ ਜਾਣਾ ਪੈਂਦਾ। ਤੇ ਨਾਲ ਉਹਨੇ ਜਿਹੜੀ ਗੱਲ ਕਹੀ, ਕਹਿੰਦਾ ਜਿੱਤਿਆ ਹੋਇਆ ਮੁੱਖ ਮੰਤਰੀ ਸਾਡੇ ਪਿੰਡ ਪਹਿਲੀ ਵਾਰ ਆਇਆ, ਹਾਰ ਹੂਰ ਕੇ ਤਾਂ ਆ ਜਾਂਦੇ ਆ, ਕਹਿੰਦਾ ਵੋਟਾਂ ਵੋਟਾਂ ਮੰਗਣਾ।
ਸੋ ਮੈਂ ਕਿਹਾ ਜੀ ਉਹ ਤਾਂ ਉਹ ਤਾਂ ਨਿਕਲੇ ਹੀ ਨਹੀਂ ਬਾਹਰ ਪਹਿਲਾਂ। ਉਹਨਾਂ ਨੇ ਲੋਕਾਂ ਤੋਂ ਕੀ ਲੈਣਾ ਸੀ, ਉਹਨਾਂ ਨੇ ਲੋਕਾਂ ਦੀ ਸਿਹਤ ਤੋਂ ਕੀ ਲੈਣਾ ਸੀ, ਉਹ ਤਾਂ ਆਪਦੇ ਪਰਿਵਾਰਾਂ ਬਾਰੇ ਸੋਚਦੇ ਰਹੇ। ਸੋ ਮੈਂ ਆਪਣੇ ਸਾਰੇ ਪੰਜਾਬ ਨੂੰ, ਤੁਹਾਨੂੰ ਮੈਂ ਆਪਦਾ ਪਰਿਵਾਰ ਮੰਨਦਾ। ਤਾਂ ਪੱਤਰਕਾਰ ਜਦੋਂ ਮੈਨੂੰ ਪੁੱਛਦੇ ਨੇ ਕਿ ਤੁਸੀਂ ਪਰਿਵਾਰ ਨੂੰ ਕਿੰਨਾ ਕੁ ਟਾਈਮ ਦਿੰਦੇ ਹੋ, ਮੈਂ ਕਹਿੰਦਾ ਜੀ ਮੈਂ ਜੋ ਚੌਵੀ ਘੰਟੇ ਪਰਿਵਾਰ 'ਚ ਹੀ ਰਹਿਣਾ। ਉਹ ਕਹਿੰਦੇ ਤੁਸੀਂ ਤਾਂ ਪ੍ਰੋਗਰਾਮਾਂ ਤੇ ਰਹਿੰਦੇ। ਮੈਂ ਪ੍ਰੋਗਰਾਮ ਤੇ ਕੌਣ ਹੁੰਦਾ? ਮੂਹਰੇ ਲੋਕ ਹੁੰਦੇ ਨੇ ਤੇ ਲੋਕ ਮੇਰਾ ਪਰਿਵਾਰ ਨੇ। ਉਹਨਾਂ ਨੇ ਮੈਨੂੰ ਲਾਣੇਦਾਰ ਚੁਣਿਆ, ਤੁਸੀਂ ਮੈਨੂੰ ਵੋਟਾਂ ਪਾ ਕੇ ਲਾਣੇਦਾਰ ਚੁਣਿਆ, ਤੇ ਲਾਣੇਦਾਰ ਦਾ ਫਰਜ਼ ਹੈ ਕਿ ਪਰਿਵਾਰ ਦੀ ਹਰ ਬੱਚ ਹਰ ਵਰਗ ਦੇ ਬੱਚੇ ਦੀ ਵੀ, ਬਜ਼ੁਰਗ ਦੀ ਵੀ, ਨੌਜਵਾਨ ਦੀ ਸਾਰ ਲਵੇ, ਤਾਂ ਘਰ ਚੱਲਦਾ ਹੁੰਦਾ।